ਸਤਿ ਸ੍ਰੀ ਅਕਾਲ ਜੀ। ਆਪਣਾ ਪਿੰਡ ਕਿਸ਼ਨਪੁਰਾ ਕਲਾਂ ਤੇ ਸਾਡੇ ਰੂਪਾ ਰੈਫਰੀ ਜੀ ਕਿਸ਼ਨਪੁਰੇ ਵਾਲੇ ਮਿਹਨਤ ਲਵਾ ਰਹੇ ਮੁੰਡਿਆਂ ਨੂੰ। ਤੇ ਆਉਣ ਵਾਲੀ ਕਬੱਡੀ ਦੀ ਇਹ ਪਨੀਰੀ ਆ, ਕਬੱਡੀ ਦਾ ਭਵਿੱਖ ਆ। ਬਹੁਤ ਮਿਹਨਤ ਕਰਦੇ ਮੁੰਡੇ। ਸਾਰਿਆਂ ਤੋਂ ਜ਼ਿਆਦੇ ਮੁੰਡਾ ਨਲਾਇਕ ਆਹ ਜਿਹੜਾ ਵਾ।
ਡਿੱਗਣਾ ਨਹੀਂ, ਡਿੱਗੀ ਜਾਂਦੇ ਆ। ਹਜੇ ਪੰਜ ਹੋਏ ਆ।
ਇੱਧਰ ਸਾਡੇ ਪ੍ਰਧਾਨ ਸਾਹਿਬ, ਟੂਰਨਾਮੈਂਟ ਪ੍ਰਬੰਧਕ ਕਮੇਟੀ ਪਿੰਡ ਕਿਸ਼ਨਪੁਰਾ ਕਲਾਂ, ਗੋਲਡ ਕਬੱਡੀ ਕੱਪ ਐਤਕੀ ਵੀ ਹੋਊ। ਦੇਖੋ ਐਤਕੀ ਬੈਸਟਾਂ ਨੂੰ ਕੀ ਰੱਖਦੇ ਪ੍ਰਧਾਨ ਜੀ। ਪ੍ਰਧਾਨ ਜੀ, ਕੀ ਸੋਚਿਆ?
ਵੇਖਦੇ ਆਂ ਹਜੇ ਗੱਲ ਕਰਕੇ ਬੰਦਿਆਂ ਨਾਲ।
ਭੀਮਾ, ਤੂੰ ਇਕੱਲਾ ਥੱਲੇ ਆ। ਹਾਂ।
ਉਹ ਕੱਪੜੇ ਲਾਹ ਘਰ ਨਾ, ਕੱਪੜੇ ਲਾਹ।
ਚਲੋ ਆ ਜਾਓ।
ਇਹ ਸਾਡੇ ਪਿੰਡ ਦਾ ਮੰਨਿਆ ਪਰਮੰਨਿਆ ਰੇਡਰ ਸੁੱਖੀ। ਇਹਨੇ ਮੁੰਡੇ ਨੇ ਐਤਕੀ 62 ਕਿਲੋ 'ਚ ਬਹੁਤ ਤਹਿਲਕਾ ਮਚਾਈ ਰੱਖਿਆ। ਕਿੰਨੇ ਮੇਲੇ ਜਿੱਤੇ ਐਤਕੀ ਸੁੱਖੀ? ਕਹਿੰਦਾ ਵਾਹਵਾ ਜਿੱਤ ਲਏ ਆ, ਹਿਸਾਬ ਨਹੀਂ ਕੋਈ, ਕਹਿੰਦਾ ਵਾਹਵਾ ਜਿੱਤ ਲਏ। ਇੱਧਰ ਕੋਚ ਸਾਹਿਬ ਦੇ ਵਿਚਾਰ ਸੁਣਦੇ ਹਾਂ। ਹਾਂਜੀ, ਕੀ ਵਿਚਾਰ ਦੇ ਰਹੇ ਜੀ?
ਮੀਂਹ ਦੇ ਨਾਲ ਦੇ ਅਸੀਂ ਤਾਂ ਮੀਂਹ ਬੜਾ।
ਇਹ ਸਾਡੇ ਰੇਡਰ ਜੀ ਪਾਲਾ ਜੀ, ਇੱਕ ਜਲਾਲਪੁਰੀਆ ਪਾਲਾ ਹੋਇਆ, ਇੱਕ ਆਹ ਪਾਲਾ, ਇੱਕ ਪਾਲਾ ਮੌਲੀ ਵਾਲਾ ਤੇ ਇੱਕ ਪਾਲਾ ਆਪਣੇ ਘਲੋਟੀ ਵਾਲਾ ਮੁੰਡਾ ਯੂਰਪ ਬਹੁਤ ਖੇਡਦਾ। ਹਾਂ, ਇਹਨੇ ਮੁੰਡੇ ਨੇ ਬਹੁਤ ਮਿਹਨਤ ਲਾਈ ਦੁਆਬੇ 'ਚ।
ਤੇ
ਇੱਧਰ ਸਾਡੇ ਸੈਕਿੰਡ ਕੋਚ ਭੀਮ, ਪਿਛਲੇ ਸਾਲ ਇਹਨੂੰ ਆਪਣੇ ਕਿਸ਼ਨਪੁਰੇ ਦੇ ਕੱਪ ਤੇ ਕੀ ਦਿੱਤਾ ਸੀਗਾ?
ਭੇਡੂ ਬਾਈ, ਭੇਡੂ।
ਹਾਂ, ਭੇਡੂ ਨਾਲ ਸਨਮਾਨਿਤ ਹੋਇਆ ਪਲੇਅਰ। ਤੇ ਐਤਕੀ ਕਿਸ਼ਨਪੁਰੇ ਦੇ ਕੱਪ ਤੇ ਵੱਡੀ ਝਾਕ ਆ ਵੀ ਇਹਨੂੰ ਬੱਕਰਾ ਦਿੱਤਾ ਜਾਊਗਾ। ਹਾਂ।
ਇਹਦੇ ਜਿੱਡਾ।
ਸਹੀ ਗੱਲ ਆ।
ਚਲੋ ਬਾਈ। ਸਾਲਾ ਮਾੜੀ ਗੱਲ ਕਹੀ, ਤੇਰੇ ਜਿੱਡਾ ਬੱਕਰਾ ਲੱਖ ਰੁਪਈਏ ਦਾ ਬਣਦਾ ਤੇਰੇ ਜਿੱਡਾ।
ਆਹ ਜੋੜੀ ਇਕੱਠੀ ਰਹਿੰਦੀ।
ਹਾਂ, ਫੜ ਕੇ। ਕਿਵੇਂ ਬਾਈ, ਇੱਧਰ ਨੂੰ ਹੋਈ?
ਆਹ ਸਾਡੇ ਬਿੱਲੂ ਮੈਂਬਰ ਦਾ ਮੁੰਡਾ, ਇਹਨੂੰ ਵੀ ਐਤਕੀ ਘਿਓ ਦੇਣਾ ਵਾ।
ਪਰ ਰੋਂਦਾ ਬੜਾ
ਇਹ, ਪਰ ਰੋ ਪੈਂਦਾ ਜਦੋਂ ਹਾਰ ਜੇ।
ਕੋਚ ਸਾਹਿਬ, ਡੰਡਾ ਰੱਖਿਆ ਕਰੋ ਇੱਕ ਕੋਲੇ, ਮੁੰਡੇ ਤੁਹਾਨੂੰ ਕੁਛ ਸਮਝ ਨਹੀਂ ਰਹੇ।
ਹੈ ਨਹੀਂ ਥਾਂ ਥੋੜ੍ਹਾ।
ਅੱਛਾ।
ਮੀਂਹ ਆ ਕਰਕੇ। ਗੱਲ ਵਾਲੀ ਲੱਗ ਗਈ।
ਇੱਧਰ ਸਾਡੇ ਕਾਲਾ ਕਬੱਡੀ ਖਿਡਾਰੀ ਵੀ ਆ ਗਿਆ। ਹਾਂ, ਅੱਜ ਕੱਲ੍ਹ ਇਹ ਬਾਬਾ ਜੀ ਆ, ਗੱਡੀ ਲਿਆਇਆ ਇਹ ਕ੍ਰੈਸਟਾ ਨੋਵਾ।
ਨੋਵਾ ਕ੍ਰੈਸਟਾ ਲਿਆਂਦੀ?
ਹਾਂ।
ਬਾਬਾ ਨੋਵਾ, ਵਧਾਈਆਂ ਫਿਰ ਤਾਂ। ਚੱਲ ਚੱਲੀਏ, ਕੱਲ੍ਹ ਨੂੰ ਮੈਚ ਖੇਡਣ ਫਿਰ ਉੱਥੇ ਆਪਾਂ।
ਨੋਵਾ ਲਿਆਂਦੀ ਬਾਬੇ ਨੇ। ਬਾਬਾ ਨੇ ਨੋਵਾ ਲਿਆਂਦੀ। ਨੋਵਾ ਕ੍ਰੈਸਟਾ।
ਅੱਛਾ, ਉਹ ਮੁੰਡੇ ਦਾ ਵਿਚਾਰ ਸੁਣ ਕੇ ਆਈਏ, ਕੁਛ ਦੱਸਣਾ ਚਾਹੁੰਦਾ। ਹਾਂ, ਕੀ ਲੈ ਕੇ ਆਂਦਾ ਨਵਾਂ?
ਪੱਖਾ ਲਿਆਂਦਾ ਜੀ ਬਿਨਾਂ ਬਿਜਲੀ ਵਾਲਾ।
ਕਿਹਨੇ?
ਕਾਲੇ ਨੇ।
ਸਾਡੇ ਪਿੰਡ ਦਾ ਜਾਫੀ, ਫਰਿਆਦ ਦਾ ਭੁਲੇਖਾ ਪਾਉਂਦਾ, ਸਾਡੇ ਪਿੰਡ ਦਾ ਟੌਪ ਦਾ ਜਾਫੀ।
ਕਾਲੇ ਬਾਬੇ ਨੇ।
ਫਰਿਆਦ ਤੇ ਚਿਰਾਗ ਦਾ।
ਪੱਖਾ ਕਿਸ਼ਨਪੁਰੇ ਵਾਲਾ।
ਹਾਂ, ਪੱਖਾ ਕਿਹੜਾ ਵਾ?
ਉਹ ਲੰਘ ਗਿਆ ਜੀ ਉੱਧਰ।
ਇਹ ਸਾਡੇ ਸਟਾਰ, ਸਨੀ ਸਟਾਰ। ਇਹ ਬਹੁਤ ਮੁੰਡਾ ਵਪਾਰ ਦਾ ਕੰਮ ਕਰਦਾ। ਜੇ ਵਪਾਰ ਆਲੂ ਊਲੂ ਵੇਚਣੇ ਹੋਣ, ਖਰੀਦਣੇ ਹੋਣ, ਇਹਦੇ ਨਾਲ ਸੰਪਰਕ ਕਰਿਆ ਕਰੋ।
ਬਈ ਕਿਉਂ ਕਹਿਣਾ, ਖਾਦ ਲੈਣੀ ਹੋਵੇ ਸੰਪਰਕ ਕਰ ਲਓ। ਖਾਦ ਵੀ ਵੇਚਦਾ।
ਇਹ ਬਰਗਰ ਇੱਧਰ, ਅੱਧੇ ਇੱਧਰ, ਅੱਧੇ ਇੱਧਰ।
ਹਾਂ, ਬਰਗਰ ਤਾਂ ਖਾਂਦਾ ਹੀ ਨਹੀਂ ਇਹ। ਚੋਰੀ ਜਾਂਦਾ ਤਾਂ ਉਹ ਇੱਥੇ ਖਾਣ। ਕਹਿੰਦਾ ਬਾਈ ਆਇਆ ਮਾੜਾ ਬੈਠੀ ਹੂਟਰ ਤੇ।
ਵੀਡੀਓ ਭੇਜਿਆ ਕਰਾਂਗੇ ਬਣਾ ਕੇ।
ਕਹੂਗਾ ਹੂਟਰ ਤੇ ਬੈਠੀ।
ਬਈ ਤਿੰਨ ਗੋਲ ਹੋਏ, ਬਾਹਾਂ ਕੰਬਣ ਲੱਗ ਗਏ ਇੱਧਰ।
ਆ ਪੰਜ ਹੀ ਹੋਏ ਇਹ।
ਇਹਦੇ ਨਾਲ ਹੀ ਆਪਾਂ ਅੱਜ ਦਾ vlog ਇੱਥੇ ਸਮਾਪਤ ਕਰਦੇ ਹਾਂ। ਇਹ ਮੁੰਡੇ ਬਹੁਤ ਮਿਹਨਤ ਲਾਉਂਦੇ ਆ ਤੇ ਸਾਡਾ ਰੂਪਾ ਕੋਚ ਕਿਸ਼ਨਪੁਰਾ, ਇਹਨੇ 62 ਕਿਲੋ ਓਪਨ, 65, 70 ਬਹੁਤ ਤਕੜੀ ਕਬੱਡੀ ਖੇਡੀ। ਮੁੰਡਿਆਂ ਨੂੰ ਮਿਹਨਤ ਬਹੁਤ ਲਵਾਉਂਦਾ ਇਹ।
ਜੀਤੀਆਂ ਲਾ ਲਓ।
ਓਏ ਆ।
ਆ ਵੇਖੋ ਆ ਔਰਤਾਂ।